ਨੇ ਨਾ, ਉਹਨਾਂ ਨੂੰ ਮੈਂ ਇਹ ਗੱਲ ਕਹਿਣਾ ਚਾਹਨਾ ਕਿ ਜੇ ਪਤੀ, ਤੁਸੀਂ ਸਬਜ਼ੀ ਬਣਾਈਏ, ਰੋਟੀ ਬਣਾਈਏ, ਪਤੀ ਕਵੇ ਨਾ ਇਹ ਅਚਾਰ ਲਿਆਈ ਥੋੜਾ ਜਿਹਾ, ਇਹਦਾ ਮਤਲਬ ਇਹ ਹੈ ਕਿ ਜਿਹੜੀ ਸਬਜ਼ੀ ਹੈ ਨਾ, ਉਹਦੇ 'ਚ ਕੋਈ ਦਮ ਨਹੀਂ ਹੈਗਾ।
ਚੁੱਪ ਚੁੱਪ, ਗੱਲ ਸੁਣੋ।
ਜਿਹੜੀ ਸਬਜ਼ੀ ਬਣਾਈ ਹੈ, ਉਹਦੇ 'ਚ ਕੋਈ ਦਮ ਨਹੀਂ ਹੈਗਾ।
ਆਦਮੀ ਅਗਰ ਅਚਾਰ ਮੰਗੇ ਤਾਂ
ਪਰ ਪਤਨੀਆਂ ਨੂੰ ਇਹ ਵੀ ਖੁਸ਼ ਹੋਣਾ ਚਾਹੀਦਾ ਹੈ ਕਿ ਪਤੀ ਵਿੱਚ ਵੀ ਦਮ ਨਹੀਂ ਹੈਗਾ ਕਿ ਇਹ ਕਹਿ ਸਕੇ ਕਿ ਸਬਜ਼ੀ ਵਿੱਚ ਦਮ ਨਹੀਂ ਹੈਗਾ।
ਸਬਜ਼ੀ ਦਮ ਨਹੀਂ ਹੈਗਾ।
ਅਚਾਰ ਹੀ ਮੰਗ ਸਕਦਾ ਬਸ।
ਇੰਨੀ ਹਿੰਮਤ ਤੁਹਾਡੀ ਵਧੀਆ।
ਉਹ ਜੀ ਨਵਾਂ ਨਵਾਂ ਵਿਆਹ ਹੋਇਆ ਸੀ
ਪਤਨੀਆਂ ਦੀ ਪਾਵਰ ਹੈ ਨਾ।
ਸੁਣੀ ਜਾ, ਸੁਣੀ ਜਾ।
ਤੇ ਪਤਨੀ ਨੇ ਰੋਟੀ ਬਣਾਈ ਤੇ ਥਾਲੀ ਵਿੱਚ ਪਾ ਕੇ ਪਤੀ ਨੂੰ ਦਿੱਤੀ, ਤੇ ਸਬਜ਼ੀ 'ਚ ਮਿਰਚਾਂ ਬੜੀਆਂ ਸੀ, ਤੇ ਉਹ ਖਾ ਕੇ ਨਾ ਤੇ ਪਤਨੀ ਕਹਿੰਦੀ, ਕਿਹੋ ਜਿਹੀ ਬਣੀ ਸੀ?
ਜਲਦੀ ਆਓ, ਜਲਦੀ ਜਲਦੀ ਜਲਦੀ।
ਕਹਿੰਦਾ, ਬਹੁਤ ਵਧੀਆ ਸੀ। ਪਤਨੀ ਕਹਿੰਦੀ, ਪਰ ਤੁਹਾਡੀਆਂ ਤਾਂ ਅੱਖਾਂ ਵਿੱਚ ਪਾਣੀ ਆ ਗਿਆ। ਕਹਿੰਦਾ, ਇਹ ਖੁਸ਼ੀ ਦੇ ਆਂਸੂ ਨੇ। ਉਹਨੇ ਕੜਛੀ ਚੁੱਕ ਕੇ ਹੋਰ ਪਾਈ। ਕਹਿੰਦਾ, ਨਹੀਂ, ਹੋਰ ਖੁਸ਼ੀ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੀ।
ਬਰਦਾਸ਼ਤ ਨਹੀਂ।
ਨਵੀਂ ਨਵੀਂ ਆਈ ਸੀ ਪਤਨੀ, ਨਵੀਂ ਨਵੀਂ ਆਈ ਸੀ ਤੇ ਉਹਨੇ ਨਾ ਰੋਟੀਆਂ ਬਣਾਉਣ ਲੱਗੀ ਰਸੋਈ 'ਚ ਜਾ ਕੇ, ਤੇ ਕੋਈ ਆਵਾਜ਼ ਨਹੀਂ ਸੀ ਆ ਰਹੀ।
ਸੁਣੋ ਸੁਣੋ।
ਪਤੀ ਨੂੰ ਥੋੜਾ ਜਿਹਾ ਸ਼ੱਕ ਜਿਹਾ ਪਿਆ, ਕਿਉਂਕਿ ਚਕਲੇ ਦੀਆਂ ਨਾ ਤਿੰਨ ਟੰਗਾਂ ਹੁੰਦੀਆਂ ਨੇ, ਇੱਕ ਟੁੱਟੀ ਹੋਈ ਸੀ, ਤੇ ਉਹ ਜਦੋਂ ਚੱਕ ਵੇਲਦੇ ਹੋ ਨਾ ਤਾਂ ਖੱਟ-ਪੱਟ ਖੱਟ-ਪੱਟ ਦੀ ਆਵਾਜ਼ ਆਉਂਦੀ ਸੀ।
ਆਹੋ,
ਪਰ ਉਹਨੇ ਕਿਹਾ ਆਵਾਜ਼ ਕੋਈ ਨਹੀਂ ਆ ਰਹੀ। ਜਾ ਕੇ ਦੇਖਿਆ ਤੇ ਪਤਨੀ ਬੜੇ ਆਰਾਮ ਨਾਲ ਫੁਲਕੇ ਬਣਾ ਰਹੀ ਸੀ, ਵੇਲ ਰਹੀ ਸੀ। ਕਹਿੰਦਾ, ਕੀ ਗੱਲ ਹੋਈ ਹੈ ਵੀ ਇਹ ਤਾਂ ਚਕਲੇ ਦੀ ਆਵਾਜ਼ ਆਣੀ? ਕਹਿੰਦੀ, ਮੈਨੂੰ ਨਾ ਦੇਖੋ ਜੀ, ਨਵਾਂ ਨਵਾਂ ਵਿਆਹ ਹੋਇਆ ਸੀ, ਕਹਿੰਦੀ ਮੈਨੂੰ ਖੱਟ-ਪੱਟ ਪਸੰਦ ਨਹੀਂ ਹੈਗੀ।
ਹੂੰ
ਇਹਦੀਆਂ ਇਹ ਦੋ ਲੱਤਾਂ ਖੱਟ-ਪੱਟ ਕਰ ਰਹੀਆਂ ਸੀ, ਮੈਂ ਉਹਦੀਆਂ ਦੋਵੇਂ ਲੱਤਾਂ ਵੱਢ ਦਿੱਤੀਆਂ। ਪਤੀ ਕਹਿੰਦਾ, ਉਸ ਤੋਂ ਬਾਅਦ ਮੈਂ ਖੱਟ-ਪੱਟ ਕਦੇ ਨਹੀਂ ਕੀਤੀ।
ਇੱਥੋਂ ਕਰਨੀ ਸੀ ਵਿਚਾਰੇ ਨੇ, ਤੋਬਾ ਵੀ ਇੱਕੋ ਵਾਰੀ।
ਪਤਨੀਆਂ ਨਾ ਅਕਸਰ ਪੇਕੇ ਜਾਂਦੀਆਂ ਨੇ, ਇਹ ਬੜੇ ਇਹ ਵੈਸੇ ਪਤਨੀਆਂ ਪੇਕੇ ਚਲੇ ਜਾਣ ਨਾ ਤੇ ਬੰਦੇ ਜੀ ਭੰਗੜੇ ਪਾਉਂਦੇ ਨੇ, ਇਹ ਕਰਦੇ ਨੇ। ਇਹ ਸਿਰਫ ਤੇ ਸਿਰਫ Tarlok Singh Chugh ਦੇ ਚੁਟਕਲਿਆਂ ਵਿੱਚ ਹੈ।
ਹਾਂ, ਅਸਲ 'ਚ ਤਾਂ ਰੋਂਦੇ ਨੇ, ਕਿਉਂ ਚਲੀ ਗਈ।
ਪਤਨੀ ਚਲੀ ਜਾਏ ਨਾ, ਪਤਨੀ ਚਲੀ ਜਾਏ ਤਾਂ ਘਰ ਭੂਤ ਬੰਗਲਾ ਬਣਿਆ ਹੁੰਦਾ ਤੇ ਰਸੋਈ ਜਿਹੜੀ ਹੁੰਦੀ ਹੈ ਨਾ, ਕਬਾੜੀਏ ਦੀ ਦੁਕਾਨ ਬਣੀ ਹੁੰਦੀ ਹੈ।
ਹਾਂ, ਸਹੀ ਮੈਨੇ ਅੱਜ।
ਸੱਚੀ ਗੱਲ ਹੈ।
ਸਹੀ ਮਾਇਨਿਆਂ ਵਿੱਚ ਉਹੀ ਮੈਂ ਦੱਸਣ ਲੱਗਿਆ ਨਾ, ਇਹ ਤਾਂ ਭੂਮਿਕਾ ਸੀ ਨਾ।
ਪਰ ਕਈ ਬੰਦੇ ਬੜੇ ਖੁਸ਼ ਹੁੰਦੇ ਨੇ।
ਇਹ ਸ਼ੁਰੂਆਤ ਸੀ ਅਜੇ ਨਾ, ਹੁਣ ਅਸਲੀ ਸੁਣੋ ਤੁਸੀਂ ਹੁਣ ਅੱਗੋਂ।
ਉਹ ਪਤਨੀ ਚਲੀ ਗਈ ਪੇਕੇ ਤੇ ਕੁਝ ਦਿਨਾਂ ਬਾਅਦ ਉਹਨੂੰ ਯਾਦ ਆਇਆ ਤੇ ਉਹਨੇ ਫੋਨ ਕੀਤਾ ਪਤੀ ਨੂੰ ਸੈੱਲ ਫੋਨ ਤੇ, ਤੇ ਕਹਿੰਦੀ ਹੈ ਕਿ ਹਾਂਜੀ, ਕੀ ਹਾਲ ਚਾਲ ਹੈ, ਬੱਚੇ ਠੀਕ ਨੇ, ਸਭ ਠੀਕ ਠਾਕ ਹੈ, ਬੱਚੇ ਤੰਗ ਤਾਂ ਨਹੀਂ ਕਰਦੇ? ਉਹਨੂੰ ਪਤਨੀ ਨੂੰ ਸ਼ੱਕ ਪਿਆ ਵੀ ਇਹ ਇਹ ਲੱਗਦਾ ਵੀ ਉਹ ਪੁੱਛਦੀ ਕਿੱਥੇ ਹੋ? ਕਹਿੰਦੇ ਮੈਂ ਰਸੋਈ ਵਿੱਚ ਹਾਂ। ਉਹਨੂੰ ਸ਼ੱਕ ਜਿਹਾ ਪਿਆ, ਕਹਿੰਦੀ ਮੈਨੂੰ ਕੋਈ ਨਿਸ਼ਾਨੀ ਦੱਸੋ। ਉਹਨੇ ਕੀ ਕੀਤਾ ਜੀ, ਕੜਾਹੀ ਲੈ ਕੇ ਤੇ ਵਿੱਚ ਕੜਛੀ ਮਾਰ ਕੇ ਦੱਸ ਦਿੱਤਾ, ਪਤਨੀ ਦੀ ਤਸੱਲੀ ਹੋ ਗਈ। ਥੋੜੀ ਦੇਰ ਬਾਅਦ ਉਹਨੂੰ ਯਾਦ ਆਇਆ ਵੀ ਬੱਚਿਆਂ ਨਾਲ ਤਾਂ ਗੱਲ ਨਹੀਂ ਕੀਤੀ, ਤੇ ਉਹਨੇ ਫਿਰ ਲੈਂਡਲਾਈਨ ਤੇ ਘਰ ਫੋਨ ਕੀਤਾ ਤੇ ਬੱਚਿਆਂ ਨੇ ਚੁੱਕਿਆ ਫੋਨ। ਹਾਂਜੀ, ਕੀ ਹਾਲ ਚਾਲ ਹੈ ਬੱਚਿਓ, ਠੀਕ ਹੋ, ਪੜ੍ਹਾਈ ਠੀਕ ਹੈ, ਡੈਡੀ ਨੂੰ ਤੰਗ ਤਾਂ ਨਹੀਂ ਕਰਦੇ ਹੋ? ਨਹੀਂ ਜੀ। ਅੱਛਾ, ਡੈਡੀ ਨੂੰ ਦਿਓ ਫੋਨ। ਕਹਿੰਦੇ ਡੈਡੀ ਡੈਡੀ ਤਾਂ ਘਰ ਹੀ ਨਹੀਂ ਹੈਗੇ। ਉਹ ਕਹਿੰਦੇ ਮੈਂ ਹੁਣੇ ਗੱਲ ਕੀਤੀ ਹੈ, ਰਸੋਈ 'ਚ ਜਾ ਕੇ ਦੇਖੋ, ਉਹਨਾਂ ਨੇ ਕੜਾਹੀ 'ਚ ਕੜਛੀ ਮਾਰ ਕੇ ਮੈਨੂੰ ਦੱਸੀ ਸੀ। ਤੇ ਬੱਚੇ ਹੱਸਣ ਲੱਗ ਪਏ, ਡੈਡੀ ਜਦੋਂ ਦੇ ਤੁਸੀਂ ਗਏ ਹੋ ਨਾ, ਕੜਾਹੀ ਤੇ ਕੜਛੀ ਡੈਡੀ ਨੇ ਕਾਰ 'ਚ ਹੀ ਰੱਖੀ ਹੋਈ ਹੈ।
ਬੜੇ ਬੇਈਮਾਨ ਪਤੀ ਹਨ।
ਇਹ ਇਹ ਬੇਈਮਾਨ ਹੀ ਨਹੀਂ ਹੁੰਦੇ।
ਬੈਠੇ, ਜਲਦੀ ਬੈਠੇ, ਬੈਠੇ।
ਉਹ ਪਤੀ ਆਇਆ ਨਾ ਦਫ਼ਤਰੋਂ ਘਰ ਤੇ ਆ ਭੜਥਾ ਬਣਾਇਆ ਸੀ ਪਤਨੀ ਨੇ।
ਸੁਣੋ ਜੀ, ਭੜਥਾ ਬਣਿਆ ਸੀ।
ਭੜਥਾ ਬਣਿਆ ਸੀ ਤੇ ਕਹਿੰਦਾ ਅੱਜ ਫੇਰ ਬੈਂਗਣ?
ਉਹ ਸੁਣੋ।
ਖਾਣਾ ਲੈ ਲਓ ਅੰਦਰੋਂ।
ਹਾਂਜੀ।
ਉਹ ਤੈਨੂੰ ਪਤਾ ਨਹੀਂ ਹੈਗਾ ਕਿ ਬੈਂਗਣ ਖਾਣ ਨਾਲ ਬੰਦਾ ਅਗਲੇ ਜਨਮ ਵਿੱਚ ਉੱਲੂ ਬਣਦਾ ਹੈ।
ਹੂੰ।
ਤੈਨੂੰ ਇਹ ਪਤਾ ਨਹੀਂ ਵੀ ਬੈਂਗਣ ਖਾਣ ਨਾਲ ਬੰਦਾ ਅਗਲੇ ਜਨਮ ਵਿੱਚ ਉੱਲੂ ਬਣਦਾ ਹੈ। ਪਤਨੀ ਕਹਿੰਦੀ ਚੁੱਪ ਕਰਕੇ ਖਾ ਲਿਆ ਕਰੋ ਜੋ ਬਣਾਵਾਂ, ਇਹ ਸਾਰਾ ਕੋਈ ਪਿਛਲੇ ਜਨਮ ਸੋਚਣਾ ਸੀ।
ਹੁਣ ਉੱਲੂ ਹੀ ਹੈ।
ਯਾਰ, ਉਹ ਮੈਨੂੰ ਵੀ ਸੋਚ ਸੋਚ ਕੇ ਹੱਸਣਾ ਪੈ ਗਿਆ, ਮੇਰੀ ਪਤਨੀ ਵੀ ਆ ਗਈ ਹੁਣ।
ਇੱਕ ਪਤਨੀ ਹੋਰ ਆ ਗਈ ਹੈ।
ਚਾਵਲਾ ਜੀ ਕਹਿੰਦੇ ਕਹਿੰਦੇ ਮੈਂ ਹੁਣ ਲੈ ਕੇ ਆਂਦਾ ਆਪਣੀ ਵਹੁਟੀ ਨੂੰ, ਮੈਂ ਲਿਆ ਜੀ।
ਲੈ ਕੇ।
ਇਹ ਵੀ ਇਕਲੌਤੀ ਹੈ।
ਅੱਛਾ ਅੱਛਾ, ਵਾਹ ਜੀ ਵਾਹ।
ਵਾਹ ਜੀ ਵਾਹ, ਪਤਨੀ ਆਏ।
thank you ਜੀ, thank you. ਤਾੜੀਆਂ ਜੀ, ਤਾੜੀ ਤਾੜੀ।
ਧੰਨਵਾਦ।